ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ। ਲਗਾਤਾਰ ਅਕਾਲੀ ਦਲ ਦੇ ਅੰਦਰੂਨ ਲੀਡਰ ਜਿਹੜੇ ਨੇ ਉਹ ਲੜਦੇ ਨਜ਼ਰ ਆ ਰਹੇ ਨੇ, ਪਾਟੋ ਧਾੜ ਮੱਚਦੀ ਨਜ਼ਰ ਆ ਰਹੀ ਹੈ ਔਰ ਉਸੇ ਦੇ ਵਿੱਚ ਹੀ ਚਰਨਜੀਤ ਬਰਾੜ ਜਿਹੜੇ ਨੇ ਉੱਭਰ ਕੇ ਸਾਹਮਣੇ ਆ ਰਹੇ ਨੇ। ਲਗਾਤਾਰ ਚਰਨਜੀਤ ਬਰਾੜ ਵੱਲੋਂ ਕੁਝ ਗੱਲਾਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਇਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਚਰਨਜੀਤ ਬਰਾੜ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਪਰਮਬੰਸ ਬੰਟੀ ਰੋਮਾਣਾ ਦੇ ਉੱਤੇ। ਪਰ ਗੱਲ ਇੱਥੇ ਖੜਦੀ ਹੈ ਕਿ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਹਾਲਾਤ ਕਿਸ ਤਰ੍ਹਾਂ ਬਦਲ ਗਏ, ਕਿਸ ਤਰ੍ਹਾਂ ਹਾਲਾਤਾਂ ਦੇ ਵਿੱਚ ਬਦਲਾਅ ਆਇਆ ਔਰ ਕਿਸ ਤਰ੍ਹਾਂ ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਤੇ ਚਰਨਜੀਤ ਬਰਾੜ ਜਿਹੜੇ ਨੇ ਉਹ ਸਿੱਧੇ ਨਿਸ਼ਾਨੇ ਸਾਧਦੇ ਪਏ ਨੇ। ਦੁਬਾਰਾ ਇੱਕ ਵੀਡੀਓ ਸਾਹਮਣੇ ਆਏ ਨੇ ਚਰਨਜੀਤ ਬਰਾੜ ਦੀ ਔਰ ਇਸ ਵਿੱਚ ਸਾਫ਼ ਤੌਰ ਦੇ ਉੱਤੇ ਆਪਣੇ ਕੁਝ ਪੱਖ ਸਾਹਮਣੇ ਰੱਖਦੇ ਨਜ਼ਰ ਆ ਰਹੇ ਨੇ। ਕੁਝ ਤਬਦੀਲੀਆਂ ਦੇ ਬਾਰੇ ਜ਼ਿਕਰ ਕਰ ਰਹੇ ਨੇ ਚਰਨਜੀਤ ਬਰਾੜ ਕਿ ਉਹਨਾਂ ਤਬਦੀਲੀਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵੀ ਸ਼ਾਮਿਲ ਹੈ। ਕੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਚਾਹੁੰਦੇ ਨੇ ਚਰਨਜੀਤ ਬਰਾੜ? ਦੱਸ ਦਈਏ ਕਿ ਚਰਨਜੀਤ ਬਰਾੜ ਸਲਾਹਕਾਰਾਂ ਦੇ ਵਿੱਚੋਂ ਇੱਕ ਰਹਿ ਚੁੱਕੇ ਨੇ ਸੁਖਬੀਰ ਬਾਦਲ ਦੇ, ਅਥਾਹ ਕਰੀਬੀ ਦੱਸੇ ਜਾਂਦੇ ਨੇ ਔਰ ਤਾਂ ਵੀ ਕੀ ਚਰਨਜੀਤ ਬਰਾੜ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਚਾਹੁੰਦੇ ਨੇ? ਆਪਣੇ ਆਪ ਦੇ ਵਿੱਚ ਹੈਰਾਨੀਜਨਕ ਗੱਲ ਹੋ ਸਕਦੀ ਹੈ, ਪਰ ਜ਼ਰੂਰ ਅਕਾਲੀ ਲੀਡਰ ਜ਼ਿਆਦਾਤਰ ਹੁਣ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲੱਭਦੇ ਨਜ਼ਰ ਆ ਰਹੇ ਨੇ। ਪਰ ਇੱਥੇ ਆ ਕੇ ਗੱਲ ਖੜਦੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਫੋਰਸ ਕੀਤਾ ਜਾ ਸਕੇਗਾ ਜਾਂ ਕੀ ਸੁਖਬੀਰ ਸਿੰਘ ਬਾਦਲ ਨੂੰ ਕੁਰਸੀ ਤੋਂ ਲਾਹਿਆ ਜਾ ਸਕੇਗਾ, ਇਹ ਆਉਂਦਾ ਸਮਾਂ ਦੱਸੇਗਾ। ਫਿਲਹਾਲ ਚਰਨਜੀਤ ਬਰਾੜ ਨੇ ਜੋ ਗੱਲਾਂ ਕਹੀਆਂ ਨੇ, ਆਓ ਸੁਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮੇਰੀ ਬੇਨਤੀ ਹੈ ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੂੰ, ਸਾਰੇ ਹਲਕਾ ਇੰਚਾਰਜ ਸਾਹਿਬਾਨਾਂ ਨੂੰ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੀਟਿੰਗ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਰੱਖੀ ਗਈ ਹੈ, ਕਿਰਪਾ ਕਰਕੇ ਜੋ ਲੋਕ ਧਰਤੀ ਤੇ ਸੋਚਦੇ ਆ, ਜੋ ਤੁਸੀਂ ਦਿਲੋਂ ਸੋਚਦੇ ਹੋ, ਕਿਹੜੇ ਕਾਰਨਾਂ ਕਰਕੇ ਪਾਰਟੀ ਡਿੱਗੀ ਹੈ ਤੇ ਕਿਹੜੇ ਕਿਹੜੇ ਤਰੀਕੇ ਵਰਤ ਕੇ ਪਾਰਟੀ ਉੱਠ ਸਕਦੀ ਹੈ, ਮੀਟਿੰਗ 'ਚ ਜ਼ਰੂਰ ਬੋਲਿਓ। ਇਹ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਗੁੰਜਾਇਸ਼ ਹੈ, ਬੇਨਤੀ ਹੈ। ਔਰ ਮੈਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਨੂੰ, ਵਰਕਰਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਆਪਣੇ ਹਲਕਾ ਇੰਚਾਰਜ ਨੂੰ, ਆਪਣੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨ ਨੂੰ ਫੋਨ ਕਰੋ, ਮੈਸੇਜ ਭੇਜੋ ਕਿ ਜੋ ਧਰਤੀ ਦੀ ਗਰਾਊਂਡ ਦੀ ਸਥਿਤੀ ਹੈ ਉਹਦੇ ਬਾਰੇ ਜਾ ਕੇ ਜਿਹੜਾ ਹੈਗਾ ਜ਼ਰੂਰ ਮੀਟਿੰਗ ਦੇ ਵਿੱਚ ਗੱਲ ਕਰਨ ਤੇ ਉਸ ਸੋਚ ਦੇ ਮੁਤਾਬਕ, ਲੋਕਾਂ ਦੀ ਮੰਗ ਦੇ ਮੁਤਾਬਕ ਪਾਰਟੀ 'ਚ ਜੋ ਲੋੜੀਂਦੀਆਂ ਤਬਦੀਲੀਆਂ ਉਹ ਤੁਰੰਤ ਕੀਤੀਆਂ ਜਾਣ। ਮੈਂ ਤੁਹਾਨੂੰ ਇਹ ਵੀ ਯਾਦ ਕਰਾ ਦਿਆਂ ਕਿ ਪਹਿਲਾਂ ਵੀ ਮੀਟਿੰਗਾਂ ਹੋਈਆਂ, ਪਹਿਲਾਂ ਵੀ ਤੁਸੀਂ ਬੜੀਆਂ ਆਵਾਜ਼ਾਂ ਉਠਾਈਆਂ, ਨਾ ਤਾਂ ਕਿਤੇ ਉਹ ਲਿਖੀਆਂ ਜਾਂਦੀਆਂ ਤੇ ਨਾ ਉਹ ਕਿਸੇ ਕਾਰਵਾਈ ਰਜਿਸਟਰ ਚ ਆਉਂਦੀਆਂ ਤੇ ਨਾ ਉਹ ਪੂਰੀਆਂ ਕੀਤੀਆਂ ਜਾਂਦੀਆਂ। ਇਸ ਕਰਕੇ ਆਖਰੀ ਮੌਕਾ ਹੈ, ਕਿਰਪਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਾਰਟੀ ਨੂੰ ਬਚਾ ਲਓ, ਤਕੜੇ ਹੋ ਕੇ ਪਾਰਟੀ ਦੇ ਵਿੱਚ ਜੋ ਸੁਧਾਰ ਕਰਨ ਵਾਲੇ ਆ ਸਹੀ ਤੌਰ ਤੇ, ਜਿਹੜੇ ਮੈਨੂੰ ਇਕੱਲੇ ਨੂੰ ਫੋਨ ਕਰਕੇ ਕਹਿੰਦੇ ਹੋ ਜਾਂ ਗਲੀ 'ਚ ਤੁਰਿਆ ਜਾਂਦਾ ਤੁਹਾਨੂੰ ਵੋਟਰ ਤੇ ਵਰਕਰ ਹਰੇਕ ਕਹਿੰਦਾ ਕਿ ਕਿਹੜੀਆਂ-ਕਿਹੜੀਆਂ ਤਬਦੀਲੀਆਂ ਪਾਰਟੀ 'ਚ ਲਿਆਓ, ਉਹ ਅੱਜ ਕਿਰਪਾ ਕਰਕੇ ਮੈਨੂੰ ਉਮੀਦ ਹੈ ਕਿ ਹਰੇਕ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦਾ ਹੈ ਤਾਂ ਉਹ ਹਰ ਹਾਲਤ ਦੇ ਵਿੱਚ ਉਹ ਗੱਲ ਚੁੱਕੇ। ਇਕੱਲੇ ਹਲਕਾ ਇੰਚਾਰਜ ਰਹਿ ਕੇ, ਇਕੱਲੇ ਜ਼ਿਲ੍ਹਾ ਜਥੇਦਾਰ ਦਾ ਨਾਂ ਨਾਲ ਲਵਾ ਕੇ ਅਸੀਂ ਵੱਡੇ ਨਹੀਂ ਹੋ ਜਾਣਾ। ਜਿੰਨਾ ਚਿਰ ਵੋਟਰ ਨਹੀਂ ਸਾਡੇ ਨਾਲ ਜੁੜਦਾ, ਜਿੰਨਾ ਚਿਰ ਪੰਜਾਬ ਦੇ ਲੋਕ ਨਹੀਂ ਜੁੜਦੇ, ਜਿੰਨਾ ਚਿਰ ਪੰਜਾਬ ਦੇ ਮੁੱਦੇ ਨਹੀਂ ਅਸੀਂ ਉਠਾ ਸਕਦੇ, ਚੱਕ ਸਕਦੇ, ਤੇ ਸਾਨੂੰ ਮੇਰਾ ਖਿਆਲ ਹੈ ਕਿ ਓਨਾ ਚਿਰ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਸੋ ਸਾਰਿਆਂ ਨੂੰ ਆਖਰੀ ਵਾਰੀ ਇੱਕ ਵਾਰੀ ਫਿਰ ਬੇਨਤੀ ਹੈ, ਸਾਨੂੰ ਤਾਂ ਕਈ ਬੰਦਿਆਂ ਨੂੰ ਸੱਦਿਆ ਨਹੀਂ ਗਿਆ ਕਿਉਂਕਿ ਪਤਾ ਸੀ ਵੀ ਇਹ ਬੰਦੇ ਬੋਲ ਸਕਦੇ ਆ, ਕਹਿ ਸਕਦੇ ਆ, ਸਾਨੂੰ ਨਹੀਂ ਸੱਦਿਆ ਗਿਆ। ਪਰ ਚਲੋ ਜਿਨ੍ਹਾਂ ਨੂੰ ਸੱਦਿਆ, ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਤਕੜੇ ਹੋ ਕੇ ਪੰਜਾਬ ਦਾ ਪੱਖ ਪੂਰਿਓ, ਸ਼੍ਰੋਮਣੀ ਅਕਾਲੀ ਦਲ ਦਾ ਪੱਖ ਪੂਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
Subscribe to One India channel and never miss an update.